ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਕਿਸਾਨ ਵੀਰੋ, ਤਕਰੀਬਨ ਜਿਹੜੀਆਂ ਆਪਣੇ ਪੰਜਾਬ ਦੇ ਵਿੱਚ ਕਣਕਾਂ ਦੀ ਆਪਾਂ ਫਸਲ ਬੀਜੀ ਹੋਈ ਹੈ, ਬਹੁਤ ਜ਼ਿਆਦਾ ਇਸ ਟਾਈਮ ਵਧੀਆ ਖੜ੍ਹੀ ਹੈ, ਅਤੇ ਪਰ ਕਿਤੇ ਕਿਤੇ ਕਿਸਾਨ ਵੀਰ ਨੇ ਜਿਹੜੇ ਉਹ ਬਹੁਤ ਜ਼ਿਆਦਾ ਇੱਕ ਪਰੇਸ਼ਾਨੀ ਦੇ ਵਿੱਚ, ਇੱਕ ਦੁਵਿਧਾ ਦੇ ਵਿੱਚ ਫਸੇ ਹੋਏ ਨੇਗੇ। ਅੱਜ ਆਪਾਂ ਗੱਲਬਾਤ ਕਰਨੀ ਤੁਹਾਡੇ ਨਾਲ ਜਿਹੜੀਆਂ ਕਿਸਮਾਂ ਅਗੇਤੀਆਂ ਬੀਜੀਆਂ ਸੀਗੀਆਂ, ਉਹਨਾਂ ਦੇ ਵਿੱਚ ਆਉਣ ਵਾਲੀ ਸਾਰਿਆਂ ਤੋਂ ਵੱਡੀ ਸਮੱਸਿਆ ਬਾਰੇ, ਕਿਉਂਕਿ ਕਿਸਾਨ ਵੀਰ ਉਲਝ ਜਾਂਦਾ ਗਾ। ਜਦੋਂ ਵੀ ਕਦੇ ਕੋਈ ਇਹੋ ਜਿਹੀ ਭੀੜੀ ਪੈਂਦੀ ਆ ਤਾਂ ਵੀਰ ਉਲਝ ਜਾਂਦੇ ਨੇ ਵੀ ਆਪਾਂ ਕਰੀਏ ਤਾਂ ਕਰੀਏ ਕੀ। ਤਾਂ ਅੱਜ ਆਪਾਂ ਤੁਹਾਨੂੰ ਕਿਸਾਨ ਵੀਰੋ ਦੱਸ ਦਿਆਂਗੇ। ਗੱਲਬਾਤ ਆਪਾਂ ਜਿਹੜੀ ਕਰਨੀ ਹੈ ਕਿਸਾਨ ਵੀਰੋ, ਪੂਰੇ ਐਂਡ ਤੱਕ ਜ਼ਰੂਰ ਦੇਖਿਓ। ਕਿਸਾਨ ਵੀਰੋ, ਗੱਲਾਂ ਆਪਾਂ ਕਰਨੀ ਅੱਜ ਜਿਹੜੀਆਂ ਆਪਾਂ ਕਿਸਮਾਂ ਕੋਈ ਵੀ ਪੰਜ ਨਵੰਬਰ ਤੋਂ ਪਹਿਲਾਂ ਪਹਿਲਾਂ ਬਿਜਾਈ ਹੋ ਚੁੱਕੀਆਂ ਨੇਗੀਆਂ, ਜਿਹੜੀਆਂ ਨਿਸਾਰਾ ਲੈ ਚੁੱਕੀਆਂ ਨੇਗੀਆਂ, ਉਹਨਾਂ ਦੇ ਇੱਕ ਬਹੁਤ ਜ਼ਿਆਦਾ ਵੱਡੀ ਸਮੱਸਿਆ ਆ ਰਹੀ ਆ। ਸਮੱਸਿਆ ਕੀ ਆ ਕਿਸਾਨ ਵੀਰੋ? ਆਪਾਂ ਨੂੰ ਬੱਲੀ ਕਿਤੇ ਉੱਤੋਂ ਖਾਲੀ ਦਿਖਦੀ ਹੈ, ਕੋਈ ਨੀਚੋਂ ਖਾਲੀ ਦਿਖਦੀ ਹੈ, ਕਿਤੇ ਕਿਤੇ ਆਪਾਂ ਨੂੰ ਸਾਰੀ ਬੱਲੀ ਹੀ ਖਾਲੀ ਲੱਗਦੀ ਆ। ਪਤਾ ਲੱਗਦਾ ਖੇਤ ਦੇ ਵਿੱਚ ਵੀ ਯਾਰ ਆਹ ਬੱਲੀ ਐ ਖਾਲੀ ਹੈ। ਬਹੁਤ ਕਿਸਾਨ ਪਰੇਸ਼ਾਨ ਨੇ ਤੇ ਨਾ ਕਾਰਨ ਕਿਸਾਨ ਵੀਰੋ ਕੀ ਹੈ? ਦੇਖੋ, ਹਰ ਇੱਕ ਬੰਦੇ ਨੂੰ ਇੱਦਾਂ ਪਤਾ ਹੋਣਾ ਚਾਹੀਦਾ, ਇੱਕ ਦੂਜੇ ਨੂੰ ਗਿਆਨ ਵੰਡਦੇ ਰਹਿਣਾ ਚਾਹੀਦਾ। ਜੇ ਤੁਹਾਨੂੰ ਵੀ ਪਤਾ ਲੱਗਦਾ ਤਾਂ ਤੁਸੀਂ ਵੀ ਦੂਸਰੇ ਨੂੰ ਦੱਸੋ, ਜਿਹਦੇ ਨਾਲ ਕਿ ਉਹਦੀ ਟੈਨਸ਼ਨ ਆ ਜਿਹੜੀ ਉਹ ਵੀ ਦੂਰ ਹੋਵੇ ਅਤੇ ਮਸਲਾ ਹੱਲ ਹੋ ਸਕੇ। ਤਾਂ ਕਿਸਾਨ ਵੀਰੋ, ਇਹ ਕਾਰਨ ਕੀ ਹੈ ਇਹਦਾ? ਕਾਰਨ ਇਹ ਹੈ, ਦੇਖੋ ਆਪਣੀਆਂ ਜਦੋਂ ਵੀ ਕਣਕਾਂ ਦਾ ਮੰਨ ਕੇ ਨਸਿਆਰੇ ਦਾ ਟਾਈਮ ਆਉਂਦਾ, ਟੈਂਪਰੇਚਰ ਮੈਂ ਤੁਹਾਨੂੰ ਦੱਸਿਆ ਸੀਗਾ ਪੰਦਰਾਂ ਸੋਲਾਂ ਡਿਗਰੀ ਤੋਂ ਲੈ ਕੇ ਪੱਚੀ ਛੱਬੀ ਡਿਗਰੀ ਤੱਕ ਟੈਂਪਰੇਚਰ ਆ ਜਿਹੜਾ ਫੇਵਰੇਬਲ ਫੇਵਰੇਬਲ ਰਹਿੰਦਾ ਇਹਦੇ ਕਣਕ ਦੇ, ਕਦੇ ਵੀ ਵਧੀਆ ਨਿਸਾਰਾ ਲੈਂਦੀ ਆ ਕਣਕ। ਪਰ ਜਦੋਂ ਕਿਸਾਨ ਵੀਰੋ ਇਹ ਫਸਲਾਂ ਨੇ ਆਪਣੀਆਂ ਨੇ ਨਿਸਾਰਾ ਲਿਆ, ਪਿੱਛੋਂ ਆ ਕੇ ਆਪਣੇ ਜਨਵਰੀ ਦੇ ਐਂਡ 'ਚ ਆ ਕੇ ਇੱਕਦਮ ਮੌਸਮ ਨੇ ਜਦੋਂ ਕਰਵਟ ਬਦਲਿਆ, ਕੋਰਾ ਪੈਣ ਦੀ ਸ਼ੰਕਾ ਆ ਗਈ, ਵਿੱਚੇ ਹਵਾਵਾਂ ਚੱਲ ਪਈਆਂ, ਕੋਰੇ ਮਤਲਬ ਕਿ ਪਸਵਾ ਹਵਾ ਚੱਲ ਪਈ, ਜਿਹਦੇ ਨਾਲ ਕਿ ਕੋਰਾ ਪੈਣ ਦਾ ਚਾਂਸ ਜ਼ਿਆਦਾ ਹੋ ਗਏ ਅਤੇ ਬਹੁਤ ਜਗ੍ਹਾ ਦੇ ਉੱਪਰ ਕਿਸਾਨ ਵੀਰੋ ਕੋਰਾ ਪੈ ਵੀ ਗਿਆ। ਅਤੇ ਰਾਤ ਦਾ ਜਿਹੜਾ ਟੈਂਪਰੇਚਰ ਆਪਣਾ ਸੱਤ ਅੱਠ ਡਿਗਰੀ ਤੋਂ ਵੀ ਥੱਲੇ ਚਲਾ ਜਾਂਦਾ ਸੀ।
ਜਿਹਦੇ ਕਰਕੇ ਕਿਸਾਨ ਵੀਰੋ ਫਸਲ ਆ ਜਿਹੜੀ ਆਪਣੀ ਸਟ੍ਰੈਸ ਦੇ ਵਿੱਚ ਰਹਿੰਦੀ ਹੈ। ਜਦੋਂ ਆਪਣੀ ਫਸਲ ਜ਼ਿਆਦਾ ਸਟ੍ਰੈਸ ਲੈਂਦੀ ਹੈ ਤਾਂ ਫਸਲ ਨਾਲ ਧੱਕਾ ਹੁੰਦਾ ਜਿਹੜਾ ਉਹ ਲਾਜ਼ਮੀ ਹੈ। ਤਾਂ ਹੁਣ ਕਿਸਾਨ ਵੀਰੋ ਇਹੀ ਗੱਲ ਆਉਂਦੀ ਆ ਕਿ ਗਰਮੀ ਬਾਰੇ, ਇਹੀ ਗੱਲ ਆ ਗਈ ਠੰਡ ਬਾਰੇ। ਜਿੰਨੀ ਕੁ ਗਰਮੀ ਨਾਲ ਕਣਕ ਦੀ ਝਾੜ ਦੀ ਮਤਲਬ ਕਿ ਫਰਕ ਪੈਂਦਾ ਗਾ, ਉਨਾ ਕੁ ਠੰਡ ਨਾਲ ਵੀ ਪੈਂਦਾ ਗਾ। ਜੇ ਜ਼ਿਆਦਾ ਤੋਂ ਵੱਧ ਠੰਡ ਹੋਵੇ, ਕਿਉਂਕਿ ਸਟੇਜ ਦੇ ਹਿਸਾਬ ਦੇ ਨਾਲ ਟੈਂਪਰੇਚਰ ਵੀ ਫਸਲ ਨੂੰ ਮਿਲਣਾ ਜ਼ਰੂਰੀ ਆ। ਤਾਂ ਕਿਸਾਨ ਵੀਰੋ ਦੇਖੋ, ਹੁਣ ਆਪਾਂ ਜਿਹੜੀਆਂ ਕਿਸਮਾਂ ਸੀਗੀਆਂ, ਸਾਰਿਆਂ ਤੋਂ ਵੱਡਾ ਇੱਕ ਕਾਰਨ ਆਪਣਾ ਉਹ ਗਲਤੀ ਕੀ ਹੋਈ ਹੈ, ਜਿਹੜੀਆਂ ਕਿਸਮਾਂ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ ਹੈਗਾ ਵੀ ਆਪਣੇ ਟਾਈਮ ਪੀਰੀਅਡ ਦੇ ਹਿਸਾਬ ਦੇ ਨਾਲ, ਮੌਸਮ ਦੇ ਹਿਸਾਬ ਦੇ ਨਾਲ ਕਿਸਮਾਂ ਬੀਜਿਆ ਕਰੋ। ਆਪਾਂ ਕਿਸਾਨ ਵੀਰੋ ਕੀ ਕਰਦੇ ਆਂਗੇ, ਸਾਰਿਆਂ ਤੋਂ ਪਹਿਲਾਂ ਜਿਹੜੀਆਂ ਕਿਸਮਾਂ ਨੇਗੀਆਂ ਚੱਕ ਕੇ ਉਹਨਾਂ ਨੂੰ ਟਾਈਮ ਪੀਰੀਅਡ ਉਹਨਾਂ ਦਾ ਦੇਖਦੇ ਨਹੀਂ ਹੈਗੇ, ਆਪਾਂ ਉਹਨਾਂ ਨੂੰ ਅਗੇਤੀ ਜ਼ਿਆਦਾ ਬਿਜਾਈ ਕਰ ਦਿੰਦੇ ਹੈਗੇ। ਉਹ ਗਾ ਕਾਰਨ ਇਹੀ ਬਣਦਾ ਕਿਸਾਨ ਵੀਰੋ ਵੀ ਜਿਹੜੀ ਉਹ ਆ ਉਹ ਟੈਂਪਰੇਚਰ ਦੇ ਹਿਸਾਬ ਦੇ ਨਾਲ ਆ ਜਿਹੜੀ ਕਣਕ ਨਿਸਾਰਾ ਨਹੀਂ ਲੈ ਪਾਉਂਦੀ, ਫਿਰ ਹੱਦੋਂ ਪਹਿਲਾਂ ਨਿਸਾਰਾ ਲੈਣ ਲੱਗ ਜਾਂਦੀ ਆ, ਫਿਰ ਸਮੱਸਿਆ ਤਾਂ ਆਉਣੀ ਹੈ ਵੀਰੋ। ਦੇਖੋ ਆਪਣੇ ਇਹ ਸਾਰਿਆਂ ਤੋਂ ਵੱਡਾ ਕਾਰਨ ਕਿਸਾਨ ਵੀਰੋ ਇਹੀ ਸਾਹਮਣੇ ਆਉਂਦਾ ਗਾ ਵੀ ਜਿਹੜੀਆਂ ਆਪਾਂ ਕਿਸਮਾਂ ਜੋ ਸ਼ੋਰਟ ਟਰਮ ਵਰਾਇਟੀਆਂ ਆਪਾਂ ਕਈ ਵਾਰ ਲਾ ਲੈਂਦੇ ਹਾਂ, ਆਪਾਂ ਅਗੇਤੀਆਂ ਹੀ ਬਿਜਾਈ ਕਰ ਦਿੰਦੇ ਹਾਂ, ਉਹਦੇ ਨਾਲ ਦਿੱਕਤ ਆਉਣੀ ਹੀ ਆਉਣੀ ਹੈ। ਇਹ ਇਹਦਾ ਇੱਕ ਪਰਸੈਂਟ ਵੀ ਕੋਈ ਵੀ ਇਲਾਜ ਨਹੀਂ। ਕੋਈ ਤੁਸੀਂ ਫੰਗੀਸਾਈਡ, ਇਨਸੈਕਟੀਸਾਈਡ, ਕੋਈ ਐਨ ਪੀ ਕੇ ਕੁਛ ਕਰੀ ਜਾਓ, ਇਹਦਾ ਇੱਕ ਪਰਸੈਂਟ ਦਾ ਇਹਦਾ ਇਲਾਜ ਨਹੀਂ, ਕੋਈ ਇਹਦਾ ਮੰਨ ਕੇ ਆਪਾਂ ਟਰੀਟਮੈਂਟ ਨਹੀਂ ਕਰ ਸਕਦੇ ਇਹ ਚੀਜ਼ ਦਾ। ਪਰ ਇਹਦੇ ਵਾਸਤੇ ਆਪਾਂ ਅੱਗੇ ਤੋਂ ਧਿਆਨ ਰੱਖਣਾ ਸਹੀ ਟਾਈਮ 'ਤੇ ਸਹੀ ਕਿਸਮ ਦੀ ਬਿਜਾਈ ਦੇਣ ਵਾਸਤੇ। ਐਂ ਨਹੀਂ ਕਰਨਾ ਕਿਸਾਨ ਵੀਰੋ ਵੀ ਆਪਾਂ ਚੱਕਣਾ ਜਿਹੜੀ ਕਿਸਮ ਦੇਖੀ ਉਹੀ ਬੀਜਤੀ, ਟਾਈਮ ਦੇਖੋ। ਤਾਂ ਕਿਸਾਨ ਵੀਰੋ ਜਿਹੜੀਆਂ ਪਰ ਅੱਜ ਕੱਲ੍ਹ ਦੀਆਂ ਕਿਸਮਾਂ ਆ ਰਹੀਆਂ ਨੇਗੀਆਂ, ਇਹਨਾਂ 'ਚ ਇੱਕ ਗੱਲ ਖਾਸੀਅਤ ਹੈਗੀ ਆ ਇਹ ਵੀ ਆਪਣੇ ਇਹ ਕਿਸਮਾਂ ਨੇ ਜਿਹੜੀਆਂ ਟੈਂਪਰੇਚਰ ਪ੍ਰਤੀ ਸਹਿਣਸ਼ੀਲਤਾ ਰੱਖਦੀਆਂ ਨੇ, ਵੀ ਟੈਂਪਰੇਚਰ ਇਹ ਵੱਧ 'ਚ ਵੀ ਮਾੜਾ ਜਿਹਾ ਐਡਜਸਟ ਕਰ ਲੈਂਦੇ ਨੇ ਅਤੇ ਘੱਟ 'ਚ ਵੀ, ਉਹਦੇ ਨਾਲ ਇਹ ਸਮੱਸਿਆ ਜਿਹੜੀ ਉਹ ਘੱਟਦੀ ਦਿਖੂ ਆਪਾਂ ਨੂੰ। ਪਰ ਜ਼ਿਆਦਾਤਰ ਇਹ ਕੋਰਾ ਪੈਣ ਕਰਕੇ ਹੀ ਇਹਦੇ ਚਾਂਸ ਆਏ ਨੇ, ਕਿਉਂਕਿ ਡਿਸਟਰਬੈਂਸ ਆ ਜਿਹੜੀ ਉਹ ਆਉਂਦੀ ਆ ਬੂਟੇ ਲਈ। ਜਦੋਂ ਟੈਂਪਰੇਚਰ ਹੱਦੋਂ ਵੱਧ ਡਾਊਨ ਵੀ ਹੁੰਦਾ ਜਾਂ ਅੱਪ ਹੁੰਦਾ ਨਸਾਰੇ ਟਾਈਮ, ਤਾਂ ਉਹਦੀ ਡਿਸਟਰਬੈਂਸ ਕਾਰਨ, ਸਟਰੈਸ ਪੈਣ ਕਾਰਨ ਬੂਟੇ ਦੇ ਫਿਰ ਇਹ ਜਿਹੜਾ ਆਪਾਂ ਨੂੰ ਸਮੱਸਿਆ ਦੇਖਣ ਨੂੰ ਮਿਲਦੀ ਆ। ਕਿਉਂਕਿ ਬਹੁਤ ਕਿਸਾਨ ਵੀਰ ਫੋਟੋਆਂ ਵਗੈਰਾ ਵੀ ਭੇਜ ਦਿੰਦੇ ਨੇ, ਵੀਰੇ ਇੱਦਾਂ ਇੱਦਾਂ ਪ੍ਰੋਬਲਮ ਦੇ, ਵੀਰੇ ਉਹਦਾ ਹੱਲ ਕੋਈ ਨਹੀਂ, ਚਲੋ ਜੋ ਪਰਮਾਤਮਾ ਨੇ ਕਰਨਾ ਕਰਨਾ ਉਹੀ ਹੈ, ਅਤੇ ਪਰ ਕੋਈ ਪਤਾ ਨਹੀਂ ਹੁੰਦਾ ਪਰਮਾਤਮਾ ਦਾ ਕਿੱਧਰੋਂ ਦੇ ਦੇਵੇ। ਤਾਂ ਤੁਸੀਂ ਘਬਰਾਉਣਾ ਨਹੀਂ ਹੈਗਾ। ਪਹਿਲੀ ਗੱਲ ਤਾਂ ਸਹੀ ਆਪਣੀਆਂ ਕਣਕਾਂ ਨੂੰ ਪਾਣੀ ਵਗੈਰਾ ਲਾਓ, ਸਹੀ ਮੈਨੇਜਮੈਂਟ ਰੱਖੋ, ਝਾੜ ਤੁਹਾਨੂੰ ਵਧੀਆ ਹੀ ਮਿਲੂਗਾ। ਅਤੇ ਉਮੀਦ ਆ ਕਿਸਾਨ ਵੀਰੋ ਤੁਹਾਨੂੰ ਆਪਣੀ ਸਾਰੀ ਜਾਣਕਾਰੀ ਵਧੀਆ ਲੱਗੀ ਹੋਵੇਗੀ, ਵੀਡੀਓ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਕਰਦੇ ਰਹੋ, ਵੱਧ ਤੋਂ ਵੱਧ ਸਪੋਰਟ ਕਰੋ। ਧੰਨਵਾਦ।